ਖਾਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗਰਦੀਪ ਸਿੰਘ ਕੋਟੜਾ ਬਲਾਕ ਬਸੀ ਬਠਾਣਾ ਵੀਕੇ ਜੂ ਇਕਤਾ ਸਦੂਲ ਦਾ ਪ੍ਰਧਾਨ ਬੋ ਰਿਹਾ ਹਾਂ ਭਰਾਵੋ ਅੱਜ ਫੇਰ ਦੁਬਾਰਾ ਮੈਂ ਇੱਥੇ ਜੋ ਕਿ ਐਸਵਾਈਐਲ ਨਹਿਰ ਇਹਦੇ ਵਿੱਚ ਖੈੜ ਦੀਆਂ ਕਲੋਨੀਆਂ ਦਾ ਗੰਦਾ ਪਾਣੀ ਜੋ ਕੇ ਪੈ ਰਿਹਾ ਪਹਿਲਾਂ ਅਸੀਂ ਆਇਆ ਤਾਂ ਮੈਂ ਤਕਰੀਬਨ ਮਹੀਨੇ ਹੋ ਗਏ ਹੋਣੇ ਮੈਨੂੰ 3 ਤੇ 4 ਦੇ ਲਗਭਗ ਮਹੀਨੇ ਹੋ ਗਏ ਉਦੇ ਉੱਪਰ ਹੀ ਜ਼ਿਆਦਾ ਸਮਾ ਹੋ ਗਿਆ ਹੋਗਾ ਐਸਵਾਈਐਲ ਮੈਨੂੰ ਪਹਿਲਾਂ ਵੀ ਸੀ ਦੇਖ ਕੇ ਗਏ ਤੇ ਜਦ ਜਿਹੜਾ ਇਹ ਪਾਣੀ ਆ ਇਹ ਬਿਲਕੁਲ ਥੱਲੇ ਤਾਂ ਹੁਣ ਪਾਣੀ ਆ ਜਿਹੜਾ ਇਹ ਤਕਰੀਬਨ 5 ਕੋ ਫੁੱਟ ਪਾਣੀ ਆ ਜਿਹੜਾ ਇਹ ਇਹ ਸਿਰਫ ਰਹਿ ਗਿਆ ਨਹਿਰ ਦੇ ਉੱਪਰ ਆਉਣ ਦੇ ਕੰਡਿਆਂ ਦੇ ਬਰਾਬਰ ਉਰੇ 5 ਫੁੱਟ ਰਹਿ ਗਿਆ ਬੰਨ ਲੱਗਿਆ ਵਾ ਸਾਰਾ ਆ ਇਧਰਲੇ ਪਾਸੇ ਤੇ ਆਹ ਜਿਹੜਾ ਕਾਗਜ਼ ਲੱਗਿਆ ਵਾ ਇਹਨੂੰ ਬਹੁਤ ਤਕੜਾ ਕਾਗਜ਼ ਲਾਇਆ ਵਾ ਤਾਂ ਕੋਈ ਸ਼ੈਤਾਨੀ ਕਰਕੇ ਗਿਆ ਇਹ ਕਾਗਜ਼ ਵੀ ਪਾੜਤਾ ਇੱਥੇ ਤੇ ਆਹ ਬੰਨ ਪਰ ਤੇ ਬਹੁਤ ਤਗੜਾ ਇਹ ਬੰਨ ਲੱਗਿਆ ਪਾਉਰੇ ਹੀ ਨਸਬਾਈ ਆ ਨਹਿਰ ਦੇ ਉੱਪਰ ਤੇ ਮੇਰੇ ਕਈ ਦਿਨ ਦੀ ਮੈਨੂੰ ਕਹਿ ਰਹੀ ਵੀ ਰਹੇ ਤੇ ਕਈ ਜਣੇ ਕਿ ਪ੍ਰਧਾਨ ਜੀ ਕਹਦੇ ਉੱਥੇ ਚੱਲ ਕੇ ਤੁਸੀਂ ਦੇਖਿਓ ਉਹ ਬੰਨ ਜਦ ਮਰਜੀ ਟੁੱਟ ਸਕਦਾ ਜਾਂ ਨਹਿਰ ਕਿਸੇ ਪਾਸੇੋਂ ਟੁੱਟ ਸਕਦੀ ਆ ਜਾਂ ਬਸੀ ਵਾਲੇ ਪਾਸੇ ਨੂੰ ਇਧਰੋਂ ਨਹਿਰ ਟੁੱਟ ਸਕਦੀ ਆ ਇਹ ਇੱਥੇ ਤੁਸੀਂ ਦੇਖ ਸਕਦੇ ਆ ਸੈਫ ਹਲਾ ਇਹਦੇ ਏਠਾਂ ਬਹੁਤ ਬੜਾ ਸੈਫ ਹਲਾ ਆ ਆ ਸੈਫ ਹਲਾ ਜਿਹੜਾ ਤੇ ਥੱਲੇ ਪਾਣੀ ਵੀ ਸੇ ਮਾਰ ਹੋ ਰਿਹਾ ਪਹਿਲਾਂ ਪਾਣੀ ਜਿਵੇਂ ਕੋ ਸੁੱਕਾ ਪਿਆਤਾ ਹੁਣ ਏਠਾ ਪਾਣੀ ਸੈਫ ਬਿਲਕੁਲ ਵੀ ਚਰੇ ਗਿਆ ਵੀ ਭਰ ਰਿਹਾ ਸੈਫ ਹਲਾ ਵੀ ਇਧਰਲੇ ਪਾਸੇ ਆ ਗਿਆ ਮਰੰ ਜਾ ਇੱਧਰ ਤਾਜਵਾਰਾ ਪਿੰਡ ਆ ਗਿਆ ਜਾਂ ਨਹਿਰ ਇੱਧਰੋਂ ਟੁੱਟੂਗੀ ਹੋਰ ਇੱਧਰਲੇ ਪਾਸੇ ਵੀ ਅਸੀਂ ਅੱਗੇ ਜਾ ਕੇ ਤੁਹਾਨੂੰ ਸਾਰਾ ਕੁਝ ਦ੍ਰਿਸ਼ੀ ਦਾ ਦਿਖਾਵਾਂਗੇ ਜੋ ਹਾਲਾਤ ਇੱਥੇ ਬਣੇ ਹੋਏ ਆਂ ਜਦ ਵੀ ਜਾਂ ਨਹਿਰ ਟੁੱਟੇ ਕਿਸੇ ਪਾਸੇ ਤੇ ਜਾਂ ਟੁੱਟੇ ਬੰਨ ਕੋਈ ਕੋਈ ਜੀ ਵੀ ਹੋ ਸਕਦਾ ਕਿਸੇ ਟਾਈਮ ਵੀ ਹੋ ਸਕਦਾ ਇਹ ਨਹੀਂ ਹੈਗਾ ਕੋਈ ਭਰੋਸਾ ਨਹੀਂ ਚੀਜ਼ ਦਾ ਹੈਗਾ ਹਾਲੇ ਬਾਰਿਸ਼ ਨਹੀਂ ਹੋਈ ਜਦ ਬਾਰਿਸ਼ ਨੇ ਪੈ ਜਾਣਾ ਔਰ ਪਾਣੀ ਮੈਂ ਕਹਿੰਨਾ ਇੰਨਾ ਆ ਰਿਹਾ ਖੇਤ ਦੀਆਂ ਗੰਦੀਆਂ ਕਲੋਨੀਆਂ ਦਾ ਗੰਦਾ ਪਾਣੀ ਆ ਜਿਹੜਾ ਉਹ ਸਿੱਧਾ ਐਸਵੀਐਲ 'ਚ गिरਦਾ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਸਾਰ ਨਹੀਂ ਦਿੱਤੀ ਹੈਗੀ ਕਿੰਨੀਆਂ ਪ੍ਰਸ਼ਾਸਨਿਕ ਅਧਿਕਾਰ ਖੈੜ ਦੇ ਨਾਲ ਮੀਟਿੰਗਾਂ ਕਰ ਲਈਆਂ ਫਤੇਗੜ ਸਾਹਿਬ ਮੀਟਿੰਗਾਂ ਕਰ ਲਈਆਂ ਡੀਐਚ ਸਾਹਿਬ ਨਾਲ ਕਹਿੰਦੇ ਅਸੀਂ ਲਿਖ ਕੇ ਦਿੱਤਾ ਵਾ ਸਭ ਕੁਝ ਦੇਖ ਸਕਦੇ ਆ ਚੈੱਕ ਕਰ ਸਕਦੇ ਆ ਤੁਸੀਂ ਆਰਟੀਆਈ ਪਾ ਕੇ ਕਢਾ ਸਕਦੇ ਆ ਜਿਹੜੀਆਂ ਰਿਪੋਰਟਾਂ ਮੈਂ ਕਹਿੰਦੀ ਆ ਉੱਪਰ ਭੇਜੀਆਂ ਮੈਂ ਡੀਐਚ ਸਾਹਿਬ ਕਹਿੰਦੇ ਤੇ ਉਹਦੇ ਬਾਅਦ ਜਿਹੜੀ ਫਾਈਲ ਹੈ ਬਣਾ ਕੇ ਸਾਰੀ ਭਗਵੰਤ ਮਾਨ ਕੋਲ ਵੀ ਗਈ ਵੀ ਆ ਮੁੱਖ ਮੰਤਰੀ ਸਾਹਿਬ ਕੋਲ ਵੀ ਪਰ ਕਿਸੇ ਨੇ ਪ੍ਰਸ਼ਾਸਨ ਨੇ ਕੋਈ ਇਹਦੇ ਬਾਰੇ ਨਹੀਂ ਦਾ ਕਦਮ اٹھਾਇਆ ਹੈਗਾ ਜਦ ਇਹਨੇ ਟੁੱਟਣਾ ਨਹਿਰ ਨੇ 5 ਬਾਜ ਫੁੱਟ ਖੜਾ ਪਾਣੀ 5 ਫੁੱਟ ਦੇਖ ਲਓ ਕਿੰਨਾ ਹੁੰਦਾ ਔਰ ਫਸਲਾਂ ਵੀ ਨਾਲੇ ਤਬਾਹ ਹੋਣਗੀਆਂ ਔਰ ਪਾਣੀ ਨੇ ਫਿਰ ਕਿੰਨੇ ਪੀੜ ਡੱਬਣੇ ਆ ਪਹਿਲਾਂ ਇੱਧਰ ਆਪਣਾ ਲਸ਼ਮਨਗੜ ਬੜਵਾਲਾ ਨਾਨੂਵਾਲ ਹੁੰਦਾ ਹੋਂਦਾ ਖੇੜੀ ਭਾਈ ਦੀ ਜੈ ਸਿੰਘ ਵਾਲਾ ਤੇ ਇੱਧਰ ਲਾਕ ਪਿੰਡ ਆ ਗਿਆ ਨਹਾ ਲੇੜੀਆਂ ਫਿਰ ਆ ਗਿਆ ਖਰੌਡਾ ਜੈ ਸਿੰਘ ਵਾਲਾ ਦੇ ਹੋਂਦਾ ਹੋਂਦਾ ਨਗਾਵਾ ਕਲੇਰਾ ਨੂੰ ਪਾਣੀ ਨੇ ਬਜੀਦ ਪਰ ਇਹ ਪਿੰਡਾਂ ਲਗ ਤਕਰੀਬਨ 35-40 ਪਿੰਡਾਂ ਜਿਹੜੇ ਇਹ ਪਾਣੀ ਨੇ ਖਤਮ ਕਰਦਨੇ ਆ ਤਬਾਹ ਕਰਦਨੇ ਆ ਫੇਰ ਪਾਣੀ ਉਰੇ ਨਹੀਂ ਰੁਕੂਗਾ ਇਹ ਸ੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਆ ਸ਼ਹੀਦਾਂ ਦੀ ਜਿਹੜੀ ਇਹ ਗੰਦੇ ਪਾਣੀ ਨੇ ਉੱਥੇ ਜਾਣਾ ਉਹ ਪਵਿੱਤਰ ਧਰਤੀ ਨੂੰ ਇਹ ਗੰਦਾ ਕਰਦਨੇ ਜਾ ਕੇ ਪਾਣੀ ਨੇ ਇੰਨਾ ਪਾਣੀ ਆ ਜਿਹੜਾ ਇਹ ਜਾਊਗਾ ਫੇਰ ਬਸੇ ਬਣਾਣਾ ਸ਼ਹਿਰ ਆ ਜਿਹੜਾ ਉਹ ਵੀ ਇਹ ਗੱਲ ਖਤਮ ਹੋਣਾ ਅਗਲਾ ਸ਼ਹਿਰ ਆ ਜੇਣਾ ਸਰਹੰਦ ਸਰਹੰਦ ਪਹਿਲਾਂ ਵੀ ਡੁੱਬਿਆ ਦੁਬਾਰਾ ਫੇਰ ਉਹ ਪਾਣੀ ਇਹ ਲਪੇਟ ਦੇ ਵਿੱਚੋਂ ਇਹਨੇ ਆਉਣੀ ਆਉਣਾ। ਇਸ ਲਈ ਅਸੀਂ ਤੁਹਾਨੂੰ ਇਹ ਜਿਹੜੀ ਚੀਜ਼ ਦੱਸ ਰਹੇ ਹਾਂ ਆਪਣੇ ਇਲਾਕਾ ਨਿਵਾਸੀਆਂ ਨੂੰ ਜਿੰਨੇ ਵੀ ਸਾਡੇ 35 42 ਪਿੰਡਾਂ ਬਸੀ ਪੜਾਣਾ ਬਲਾਕ ਦੇ ਚਾਹੇ ਸਰੰਦ ਬਲਾਕ ਦੇ ਆਜਣ ਚਾਹੇ ਸ਼ਹਿਰ ਆਜਣ ਚਾਹੇ ਬਸੀ ਵਿਠਾ ਸ਼ਹਿਰ ਦੇ ਭਰਾ ਵੀਰ ਭੈਣਾਂ ਸਾਰੇ ਆਜਣ ਭਰਾਵੋ ਇਹ ਮੌਕੇ ਨੂੰ ਤੁਸੀਂ ਹੱਥੋਂ ਜਾਣ ਨਾ ਦੋ ਕੋਈ ਵੀ ਹੈਜੀ ਅਸੁਖ ਵੀ ਘਟਾਣਾ ਵਾਪਰ ਜਿਵੇ ਤੁਹਾਨੂੰ ਇਹ ਭੁਗਤ ਨਹੀਂ ਪੈ ਜਿਵੇ ਪਹਿਲਾਂ ਵੀ ਕਿਸੇ ਸਾਰ ਨਹੀਂ ਲੱਤੀ ਹੈਗੀ ਹੁਣ ਵੀ ਕੋਈ ਇਸਾਰ ਨਹੀਂ ਲੈ ਰਿਹਾ ਹੈਗਾ ਸਾਡੇ ਕੋਲੇ ਇਹ ਕੇਸ ਪਹਿਲਾਂ ਵੀ ਆਇਆ ਤਾਂ ਹੁਣ ਵੀ ਹੈਗਾ ਮੈਂ ਤਾਂ ਅਸੀਂ ਹਰ ਟਾਈਮ ਤਤਵਰ ਰਹਨੇ ਆ ਜਦ ਮਰਜੀ ਕੋਈ ਬੰਦਾ ਸਾਨੂੰ ਕਾਲ ਕਰਕੇ ਬੁਲਾ ਸਕਦਾ ਵੀ ਸਾਡੇ ਗਾ ਜਥੇਬੰਦੀ ਖੜੀ ਨਹੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਜਥੇਬੰਦੀ ਡਟ ਕੇ ਖੜੀ ਆ ਆ ਡਟੀ ਰਹੂਗੀ ਹਰ ਟਾਈਮ ਜਦ ਵੀ ਸਾਨੂੰ ਸਨੇਹਾ ਲਾਉਗੇ 24 ਘੰਟੇ ਅਸੀਂ ਤੁਹਾਡੀ ਸੇਵਾ ਚ ਹਾਜ਼ਰ ਰਹਨੇ ਆ ਆ ਕੇ ਆ ਕੇ ਦੱਸੋ ਆਪਾਂ ਕੋਈ ਨਾ ਕੋਈ ਹੱਲ ਪ੍ਰਸ਼ਾਸਨ ਕੋਈ ਇਹ ਕੱਢੇ ਇਹ ਪਾਣੀ ਨੂੰ ਕਿੱਕਣਾ ਕੱਢਣਾ ਇਹ ਹੁਣ ਪ੍ਰਸ਼ਾਸਨ ਨੇ ਦੇਖਣਾ ਨਹੀਂ ਤਵਾਹੀਏ ਪਾਣੀ ਨੇ ਮਚਾਉਣੀਓ ਮਚਾਉਣੀ ਆ ਭਰਾਵੋ ਇਸੇ ਲਈ ਇਹ ਮਾੜੇ ਦਿਖਾਓ ਜੀ ਇੱਧਰ ਤੇ ਸਵਾਰ ਕੇ ਆ ਪਾਸਾ ਦਿਖਾ ਦਿਓ ਇੱਧਰਲੇ ਪਾਸੇ ਹੋ ਕੇ ਕਿਉਂਕਿ ਇਹ ਪਾਣੀ ਆ ਜਿਹੜਾ ਦੇਖ ਲੋ ਲਓ ਆਹ ਸਾਰਾ ਇੱਥੇ ਤੇ ਜਿਹੜਾ ਇਹ ਕਾਗਜ ਆ ਜਿਹੜਾ ਇਹ ਪਾਟ ਚੁੱਕਿਆ ਪਾਣੀ ਆ ਜਿਹੜਾ ਪਰਲੇ ਪਾਸੇ ਆ ਨਹਿਰ ਦਾ ਸਵਾਈਲ ਦਾ ਤੇ ਦੇਖ ਦੇ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪਾਣੀ ਆ ਜਿਹੜਾ ਇਹ ਭਰਿਆ ਖੜਾ ਹੈ ਪੰਜ ਕੁ ਫੋਟਕ ਤਕਰੀਬਨ ਇਹ ਪਾਣੀ ਥੱਲੇ ਆ ਨਹਿਰ ਤੇ ਜਦ ਮਰਜੀ ਇਹ ਨਹਿਰ ਆ ਕੇ ਟੁੱਟ ਸਕਦੀ ਹੈ ਇਹਦਾ ਕੋਈ ਭਰੋਸਾ ਨਹੀਂ ਕਦ ਟੁੱਟ ਜਿਵੇ ਕਿਹੜੇ ਮੌਕੇ ਟੁੱਟ ਜਿਵੇ ਇਹ ਇਹਨੇ ਤਵਾਹੀ ਦਾ ਬਸੀ ਮਠਾਣਾ ਬਲਾਕ ਦੇ ਜਿੰਨੇ ਵੀ ਪਿੰਡ ਆਉਂਦੇ ਆ 35 40 ਆਉਨੇ ਆ ਤਵਾਹੀ ਮਚਾਉਣੀਓ ਮਚਾਉਣੀ ਆ ਪਾਣੀ ਨੇ ਜਦ ਮਰਜੀ ਇਹ ਪਾਣੀ ਟੁੱਟ ਕੇ ਮਚਾ ਸਕਦਾ ਕੋਈ ਵੀ ਚਾਹੇ ਮਜ਼ਦੂਰ ਆ ਚਾਹੇ ਕਿਸਾਨ ਆ ਉਹਨੇ ਬਚਣਾ ਪਰ ਆ ਉਹ ਕਿਸੇ ਨਹੀਂ ਹੋਏਗਾ ਤੁਹਾਡੇ ਘਰਾਂ ਦੇ ਸਮਾਨ ਖਰਾਬ ਸਾਰੇ ਹੋ ਜਣੇ ਆ ਹੁਣ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕਿ ਆਪ ਇਸ ਨੂੰ ਗੌਰ ਕਰੀਏ ਆਪਾਂ ਇਸੇ ਕੰਮ ਦੀ ਸਾਰੇ ਦੀ ਅਸੀਂ ਇੱਧਰ ਤੇ ਚੱਲਦੇ ਚੱਲਦੇ ਨਾ ਨਾਲ ਕੋਲ ਜਿਹੜਾ ਬੰਨ ਬੰਨ ਲਾਇਆ ਵਾ ਵਿਚ ਨਹਿਰ ਦੇ ਉਹ ਪਿੰਡ ਕੋਲ ਹੁੰਦੇ ਹੁੰਦੇ ਦੋਵੇਂ ਪਾਸੇ ਇੱਧਰੇ ਪਾਸੇ ਨਾਲ ਤੇ ਦੂਜੀ ਸਾਈਡ ਆਪਣਾ ਅਜਿੰਦਾ ਤਾਜਪਰਾ ਤਾਜਪੁਰੇ ਅਸੀਂ ਹੁੰਦੇ ਹੁੰਦੇ ਨਹਿਰ ਦੇ ਦੇਖਿਆ ਜਦਾ ਆ ਕੇ ਇੱਧਰ ਪਿੰਡ ਬਡਵਾਲੀ ਆ ਗਿਆ ਇਸ ਸਾਈਡ ਇੱਧਰ ਹੀ ਆਸੇ ਪਿੰਡ ਬਡਵਾਲੀ ਆ ਗਿਆ ਇੱਧਰ ਹੀ ਪਾਸੇ ਤੇ ਇੱਧਰ ਆ ਗਿਆ ਲక్ష్ਮਨਗੜ ਆ ਗਿਆ ਇੱਧਰ ਪਿੰਡ ਆ ਅਸੀਂ ਫਿਰ ਆ ਗਏ ਇੱਧਰ ਦੇਖਦੇ ਦੇਖਦੇ ਥੱਲੇ ਪੁਆਇੰਟ ਹੈ ਹਾਂਜੀ ਅਸੀਂ ਨਾ ਫਿਰ ਉਧਰ ਤੇ ਆਉਂਦੇ ਆਉਂਦੇ ਨਾ ਨਹਿਰ ਦੇ ਨਾਲ-ਨਾਲ ਆ ਗਏ ਆ ਦੇਖਿਆ ਆ ਬਡਵਾਲੀ ਪਿੰਡ ਆ ਗਿਆ ਇੱਧਰ ਹੀ ਪਾਸੇ ਇੱਧਰ ਹੀ ਆ ਗਿਆ ਲక్ష్ਮਨਗੜ ਆ ਗਿਆ ਆ ਬਡਵਾਲਾ ਆ ਗਿਆ ਕੋਲੇ ਲక్ష్ਮਨਗੜ ਦੇ ਜੀ ਇਹ ਨਹਿਰ ਆ ਜਿਹੜੀ ਇੱਥੇ ਬਿਲਕੁਲ ਬਰਾਬਰ ਆ ਚੁੱਕੀ ਆ ਉੱਥੇ ਦਾ 5 ਫੁੱਟ ਦਾ ਫਰਕਾ ਪਾਣੀ ਦਾ ਪੂਰੇ ਹੈਗਾ ਤਕਰੀਬਨ 3 ਫੁੱਟ ਦੇ ਘਟ ਹੋਊਗਾ ਪਾਣੀ ਇਹ ਇੱਥੇ ਬਰਾਬਰ ਜੇ ਤਕਰੀਬਨ ਪਾਣੀ ਇਹ ਆਇਆ ਵਾ ਪਹਿਲਾਂ ਜਿਹੜਾ ਪਾਣੀ ਹੈ ਸਾਨੂੰ ਐਂ ਲੱਗਦਾ ਤਾਂ ਵੀ ਉਧਰੋਂ ਇਹ ਪਾਣੀ ਟੁੱਟੂਗਾ ਉਧਰ ਤਾਂ ਟੁੱਟਣ ਦੀ ਘੱਟ ਸੰਭਾਵਨਾ ਜੀ ਲੱਗਦੀ ਆ ਪਾਣੀ ਜਿਹੜਾ ਟੁੱਟਣਾ ਇਹ ਇੱਧਰੇ ਬਸ ਟੁੱਟਣ ਦੀ ਜ਼ਿਆਦਾ ਸੰਭਾਵਨਾ ਹੈ ਲక్ష్ਮੀਨਗੜ੍ਹ ਦੇ ਪਾਸੇ ਨੂੰ ਨਹਿਰ ਨੇ ਇਹਨੇ ਨਹਿਰ ਨੇ 3 ਫੁੱਟ ਪਾਣੀ ਹੈ ਜੀ ਆਹ ਚੰਗੀ ਤਰ੍ਹਾਂ ਦਿਖਾਓ ਜੀ ਨਾਲ ਲੱਗ ਕੇ ਨਾ 3 ਫੁੱਟ ਪਾਣੀ ਆ ਬਸ ਜੀ ਯੇ ਮੈਂ ਆਇਆ ਚੂਲੀ 'ਤੇ ਪਰ ਲਮਾ ਨਾ ਇਕਣਾ ਐ ਹੋ ਕੇ ਮੈਂ ਆਇਆ ਐ ਚੂਲੀ 'ਤੇ ਹੋ ਜੂਗੀ ਰਾਮ ਨਾਲ ਐ ਉਰੇ ਚੂਲੀ 'ਤੇ ਹੁੰਦੀ ਹੈ ਪਾਣੀ ਦੀ ਇਕਣਾ ਐ ਇਹ ਤਕਰੀਬਨ ਮੇਰੇ ਸਾਲ ਕੇ 3 ਕਵੋਟਰ ਏਰੀਆ ਲੱਗਦਾ ਉਰੇ ਮੈਨੂੰ ਇਧਰਲੇ ਪਾਸੇ ਨੂੰ ਜਿਹੜਾ ਪਾਣੀ ਐ ਇਹ ਇਹਨਾਂ ਟੁੱਟ ਜਣੀ ਐ ਇਧਰ ਨੂੰ ਜਦ ਵੀ ਬਾਰਿਸ਼ ਪਾਊਗੀ ਬਾਰਿਸ਼ ਜਦ ਪੈਣੀ ਐ ਨਹਿਰ ਨਾਲ ਕਿਹਦਾ ਬਡਵਾਲੀ ਵਾਲੇ ਪਾਸੇ ਨੂੰ ਜਾਊਗੀ ਜਾਊਗੀ ਇੱਕ ਹੀ ਜਾਊਗੀ ਇਧਰ ਲਛਰ ਗਲ ਕਣੀ ਹੂੰ ਇਧਰ ਆ ਕੇ ਬਸੀ ਬਠਾਣਾ ਬਲਾਕ ਆ ਕੇ ਇਧਰ ਸਾਰਾ ਹੀ ਇਹ ਪਿੰਡ ਵੀ ਤਬਾਹ ਹੋਣਗੇ ਹੋਣਗੇ ਹਰ ਕੀਮਤ ਪੁਰਿਆਂ ਨੇ ਹੋਣੀ ਹੀ ਹੋਣਾ ਕੋਈ ਰੋਕ ਨਹੀਂ ਸਕਦਾ ਹੈਗਾ ਇਧਰਲੇ ਪਾਸੇ ਆ ਗਿਆ ਮਰੰਡੇ ਵਾਲਾ ਏਰੀਆ ਇਹ ਬਡਵਾਲੀ ਨੂੰ ਹੁੰਦਾ ਹੁੰਦਾ ਪਾਣੀ ਕਿਉਂਕਿ ਲੋਕ ਹਾਲੇ ਨੇਰੇ 'ਚ ਹੀ ਬੈਠੇ ਆ ਉਹ ਸਰਵਾ ਵਗੈਰਾ ਨਹੀਂ ਕਰਦੇ ਹੈਗੇ ਅਸੀਂ ਸਰਵਾ ਕਰਕੇ ਦੇਖੇ ਆਈਦਾ ਸਾਰਾ ਅਜ ਜੈਜਾ ਲਿਆ ਮੈਂ ਚੰਗੀ ਤਰ੍ਹਾਂ ਆ ਕੇ ਇਹ ਬਡਵਾਲੀ ਦੇ ਲੋਕ ਚਾਹੇ ਆ ਕੇ ਤਜਪੁਰਾ ਬਾਈਬਲ ਕਲਾ ਆ ਗਿਆ ਇਧਰ ਜਿਹੜੇ ਪਿੰਡ ਆ ਸਾਰੇ ਨੇਰੇ 'ਚ ਬੈਠੇ ਆ ਵੀ ਸਾਡੇ ਘਰੇ ਮਾਰ ਪੈਣੀ ਆ ਇਹਨਾਂ ਪਿੰਡਾਂ ਨੂੰ ਮਾਰ ਪੈਣੀ ਆ ਇਧਰਲੇ ਨੂੰ ਵੀ ਪੈਣੀ ਆ ਦੇਖ ਲਓ ਕਿੱਡੀ ਮਾਰ ਆਏ ਪਾਣੀ ਦੀ ਪਾਣੀ ਤਾਂ ਹੋਰੇ ਬਰਾਬਰੀ ਤਕਰੀਬਨ ਆ ਚੁੱਕਿਆ ਜੇ ਇੱਕ ਮੀਂਹ ਪੜ ਕੇ ਪੈ ਗਿਆ ਨਹਿਰ ਨੇ ਜੇ ਟੁੱਟ ਜਾਣਾ ਕੋਈ ਹੀਲਾ ਨਹੀਂ ਹੈਗਾ ਇਹਦਾ ਨਹਿਰ ਦਾ ਬੰਨ ਲਾਉਣੇ ਵਾਲਾ ਜੇ ਕੀ ਸਰਕਾਰ ਨੇ ਭੱਜੀ ਨੇ ਫਿਰਨਾ ਵੇ ਸਾਰਾ ਪ੍ਰਸ਼ਾਸਨ ਹੀ ਭੱਜਿਆ ਫਿਰੂਗਾ ਇੱਧਰ ਫਤਿਹਗੜ੍ਹ ਸਾਹਿਬ ਵਾਲੇ ਪ੍ਰਸ਼ਾਸਨ ਨੇ ਭੱਜ ਜਿੰਨੇ ਫਿਰਨਾ ਇੱਧਰ ਰੋਪੜ ਵਾਲੇ ਨੇ ਭੱਜੇ ਫਿਰਨਾ ਐਸ ਡੀ ਐਮ ਦੋਏ ਭੱਜੇ ਫਿਰਨਗੇ ਪਸੀ ਪਟਾਣਾ ਐਸ ਡੀ ਐਮ ਭੱਜਿਆ ਫਿਰੂਗਾ ਫਿਰ ਚਾਹੇ ਤਹਿਸੀਲਦਾਰ ਹੋਵੇ ਇੱਧਰ ਆਪਣਾ ਹੈਗਾ ਮਰੰਡੇ ਵਾਲਾ ਚਾਹ ਤਹਿਸੀਲਦਾਰ ਹੋਵੇ ਚਾਹ ਐਸਡੀਐਮ ਹੋਵੇ ਚਾਹ ਡਿਸੀ ਸਾਹਿਬ ਹੋਣ ਰੋਪੜ ਵਾਲੇ ਇਹ ਫਿਰ ਭੱਜੇ ਫਿਰਨਗੇ ਫਿਰ ਲੋਕਾਂ ਕੋਲ ਜਿਹੜੇ ਮੰਤਰੀ ਵੀ ਆਉਣਗੇ ਹਾਂਜੀ ਤੁਹਾਡੀ ਅਸੀਂ ਮਦਦ ਕਰਦੇ ਆ ਹੁਣ ਕੋਈ ਨਹੀਂ ਕਰ ਰਿਹਾ ਹੈਗਾ ਹੁਣ ਕੋਈ ਮੌਕਾ ਨਹੀਂ ਸਾਹਮਣੇ ਆ ਹੈਗਾ ਜਿਹੜਾ ਪਾਣੀ ਹੈ 5 ਫੁੱਟ ਮੈਂ ਪਹਿਲਾਂ ਵੀ ਕਿਹਾ ਖੜਾ ਜਾਊਗਾ ਤਵਾਹੀ ਮਚਾਉਂਦਾ ਜਾਊਗਾ ਇਹ ਇਹ ਪਾਣੀ ਹਰ ਹੀਲੇ ਇਹਨੇ ਨਹਿਰ ਨੇ ਟੁੱਟਣੀ ਟੁੱਟਣਾ ਕੋਈ ਬਚਾਉਣ ਵਾਲਾ ਨਹੀਂ ਇਹ ਨਾਲ ਇਹਨੂੰ ਰੋਕਿਆ ਹੁਣ ਬੇਨਤੀ ਹੱਥ ਬੰਨ੍ਹ ਕੇ ਸਾਡੀ ਇਹ ਭਾਈ ਇਸਨੂੰ ਪਾਣੀ ਨੂੰ ਸੰਭਲੋ ਇਹਦਾ ਕੋਈ ਹਿਲਾ ਕਰ ਦੋ ਇਹਦਾ ਪਾਣੀ ਦਾ ਜਿੱਕੜਾ ਮਰਜ਼ੀ ਕਰੋ ਸਾਨੂੰ ਨਹੀਂ ਪਤਾ ਇਹ ਸਰਕਾਰ ਨੇ ਕਰਨਾ ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿਵੇਂ ਕਰਨਾ ਸਰਕਾਰ ਨੇ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਖੈੜ ਦੀਆਂ ਗੰਦੀਆਂ ਇਹ ਕਲੋਨੀਆਂ ਨਾਲ ਉਹਦਾ ਗੰਦਾ ਪਾਣੀ ਆ ਇਹ ਸਰਕਾਰ ਬੰਦ ਕਰੇ ਇਹ ਪਾਣੀ ਨੂੰ ਕੱਢੇ ਕਿਸੇ ਨਾ ਕਿਸੇ ਤਰੀਕੇ ਨਾਲ ਜਿੱਧਰ ਨੂੰ ਮਰਜ਼ੀ ਕੱਢੇ ਤਾਂ ਸਾਡੇ ਜਿਹੜੇ ਪਿੰਡ ਹੈ ਪਿੰਡਾਂ ਦੇ ਪਿੰਡ ਤਾਂ ਬਚਣੇ ਆ ਹੁਣ ਤੁਸੀਂ ਇਸਾਬ ਲਾ ਲਓ ਪਹਿਲਾਂ ਮੈਂ ਤਾਜ਼ਾ 30 35 ਪਿੰਡ ਗਿਆ ਤਾਂ ਮੈਂ ਹੁਣ ਮੈਂ ਪਿੰਡੇ ਵੱਧ ਚੁੱਕੇ ਨੇ ਪੰਛਤ ਮਿੰਟਾਂ ਦੇ ਇਧਰ ਹੀ ਵੱਧ ਜਾਈ ਹੋਣੇ ਆ ਤਕਰੀਬ ਨੇ 50 ਪਿੰਡਾਂ ਨੂੰ ਪਾਣੀ ਦੀ ਮਾਰ ਪੈਂਦੀ ਪੈਣੀ ਆ ਭਰਾਓ 50 ਪਿੰਡਾਂ ਨੂੰ 50 ਮਿੰਟ ਥੋੜੇ ਜਿਨੇ ਹੁੰਦੇ ਹੈਗੇ ਇਹ ਪਾਣੀ ਥੋੜਾ ਨਹੀਂ ਹੈਗਾ ਹੈਗਾ ਕਿੰਨੀ ਚੌੜੀ ਨਹਿਰ ਆ ਇੱਥੇ ਦੇ ਲੈ ਕੇ ਦੇਖ ਲਓ ਕਿੰਨੀ ਚੌੜੀ ਨਹਿਰ ਆ ਕਿੰਨੀ ਡੂੰਘੀ ਨਹਿਰ ਆ ਕਿੰਨੀ ਡੂੰਘੀ ਨਹਿਰ ਆ ਇਹਦਾ ਪਾਣੀ ਨੇ ਜਿਆਦਾ ਇਹ ਤਬਾਹੀ ਮਚਾਉਣੀ ਆ ਔਰ ਕਸਾਨਾਂ ਤੇ ਮਜ਼ਦੂਰਾਂ ਨੂੰ ਇਹ ਨਹੀਂ ਬਰਬਾਦ ਕਰਨਾ ਇਹ ਹੀ ਬੇਨਤੀ ਆ ਸਾਰਿਆਂ ਨੂੰ ਕਿ ਹੱਥ ਬੰਨ੍ਹ ਕੇ ਆਪਾਂ ਸਾਰੇ ਰਲ ਕੇ ਇਹਦੇ ਵਿਰੁੱਧ ਵੀ ਆਪਾਂ ਲੜਾਈ ਲੜੀਏ ਆਓ ਇਕੱਠੇ ਹੋ ਗਏ ਆਪਾਂ ਸਾਰੇ ਚੱਲੀਏ ਏਕਾ ਕਰੀਏ ਕਰ ਕਰ ਤੇ ਇੱਕ ਇੱਕ ਬੰਦਾ ਜ਼ਰੂਰ ਨਿਕਲਣਾ ਚਾਹੀਦਾ ਇਹ ਲੜਾਈ ਲੜਨੇ ਵਾਸਤੇ ਤਾਂ ਤੁਸੀਂ ਬਚਣਾ ਨਹੀਂ ਪਰ ਆਵੋ ਤੁਹਾਡਾ ਕੋਈ ਹੀਲਾ ਨਹੀਂ ਹੈਗਾ ਕਿਸੇ ਸਰਕਾਰ ਨੇ ਤੁਹਾਡੀ ਸਾਰ ਨਹੀਂ ਲੈਣੀ ਆਪਣਾ ਕਾਰਜ ਆਪਣੇ ਹੱਥੀ ਸੁਵਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਣ ਕੇ ਦਰਜਾ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ